ਪਿਛਲੇ ਦਿਨੀ ਬਠਿੰਡਾ ਪੁਲਿਸ ਦੇ ਵਿੱਚ ਤੈਨਾਤ ਇੱਕ ਇੰਸਟਾ ਕੁਈਨ ਦੇ ਨਾਮ ਤੇ ਜਾਣੀ ਜਾਂਦੀ ਲੇਡੀ ਕਾਂਸਟੇਬਲ ਅਮਨਦੀਪ ਕੌਰ ਨੂੰ ਕਰੀਬ 18 ਗ੍ਰਾਮ ਨਸ਼ੇ ਨਾਲ ਗ੍ਰਿਫਤਾਰ ਕੀਤਾ ਗਿਆ ਸੀ। ਉਹਦੀ ਗ੍ਰਿਫਤਾਰੀ ਦੇ ਨਾਲ ਮਹਿਕਮੇ ਦੇ ਵਿੱਚ ਤਰਥੱਲੀ ਮਚ ਗਈ ਸੀ। ਹਾਲਾਂਕਿ ਕੁਝ ਪੰਜਾਬ ਦੇ ਵੱਡੇ ਅਫਸਰ ਉਸ ਲੇਡੀ ਕਾਂਸਟੇਬਲ ਨੂੰ ਬਚਾਉਣ ਦੇ ਯਤਨ ਕਰ ਰਹੇ ਨੇ, ਅਦਾਲਤਾਂ ਦਾ ਵੀ ਸਹਾਰਾ ਲੈ ਰਹੇ ਨੇ, ਪਰ ਹੁਣ ਸਭ ਤੋਂ ਵੱਡੀ ਗੱਲ ਇਹ ਹੈ ਕਿ ਹੁਣ ਫਿਰ ਬਠਿੰਡਾ ਪੁਲਿਸ ਵੱਲੋਂ ਦੋ ਅਜਿਹੇ ਥਾਣੇਦਾਰਾਂ ਨੂੰ ਮਹਿਕਮੇ ਚੋਂ ਮੁਅੱਤਲ ਕੀਤਾ ਗਿਆ, ਜਿਨ੍ਹਾਂ ਤੇ ਇਲਜ਼ਾਮ ਆ ਕਿ ਉਹਨਾਂ ਨੇ ਨਸ਼ਿਆਂ ਦੇ ਖਿਲਾਫ ਕਾਰਵਾਈ ਨਹੀਂ ਕੀਤੀ, ਤੇ ਜਿਸ ਦੇ ਚੱਲਦਿਆਂ ਨਸ਼ਿਆਂ ਖਿਲਾਫ ਕਾਰਵਾਈ ਨਾ ਕਰਨ ਦੇ ਦੋਸ਼ ਦੇ ਤਹਿਤ ਇੱਕ SHO ਅਤੇ ਇੱਕ ਸਹਾਇਕ SHO ਨੂੰ ਮਹਿਕਮੇ ਚੋਂ ਫਿਲਹਾਲ ਮੁਅੱਤਲ ਕਰ ਦਿੱਤਾ ਹੈ।
ਇਹ ਧੋਬੀਆਣਾ ਬਸਤੀ ਦੇ ਅੰਦਰ ਜਿਹੜਾ ਸਿਵਲ ਲਾਈਨ ਏਰੀਆ ਪੈਂਦਾ ਹੈਗਾ, ਸਿਵਲ ਲਾਈਨ ਥਾਣਾ ਪੈਂਦਾ ਹੈਗਾ, ਉੱਥੇ ਨਸ਼ੇ ਦੀ ਸ਼ਿਕਾਇਤ ਆ ਰਹੀ ਸੀਗੀ। ਨਸ਼ੇ ਦੀ ਸ਼ਿਕਾਇਤ ਨੂੰ ਜਦੋਂ ਸੀਨੀਅਰ ਆਫੀਸਰਸ ਨੇ ਇਹਨੂੰ ਤਸਦੀਕ ਕੀਤਾ ਤਾਂ ਉਹ ਸਹੀ ਪਾਈ ਗਈ ਸੀਗੀ। ਇਹਦੇ ਉੱਤੇ SHO ਦੀ ਢਿੱਲੀ ਕਾਰਗੁਜ਼ਾਰੀ, ਉਹਨੂੰ ਇਤਲਾਹ ਮਿਲਣ 'ਤੇ ਵੀ ਕਾਰਵਾਈ ਨਾ ਕਰਨ 'ਤੇ ਉਹਨੂੰ ਮਾਨਯੋਗ SSP ਸਾਹਿਬ ਨੇ ਮੁਅੱਤਲ ਕਰ ਦਿੱਤਾ ਗਿਆ। ਜਿਹੜਾ ਇੰਸਪੈਕਟਰ, ਜਿਹਨਾਂ ਦਾ ਨਾਂ ਹੈ ਰਵਿੰਦਰ ਸਿੰਘ, ਤੇ ਇੱਕ ਸਹਾਇਕ SHO ਹੈਗੇ ਸਬ ਇੰਸਪੈਕਟਰ ਬੇਅੰਤ ਸਿੰਘ।
ਸਰ, ਇਹਨਾਂ ਤੇ ਹੁਣ ਕੀ ਕਾਰਵਾਈ ਕੀਤੀ ਜਾਊਗੀ ਅੱਗੇ?
ਇਹਨਾਂ ਦੇ ਅੱਗੇ ਵਿਭਾਗੀ ਪੜਤਾਲ ਹੈਗੀ ਜਿਹੜੀ, ਉਹ ਇਹਨਾਂ ਦੇ ਦੋਸ਼ ਜਿਹੜੇ ਹੈਗੇ ਦੇਖੇ ਜਾਣਗੇ ਤੇ ਉਹਦੇ ਬਾਅਦ ਇਹਨਾਂ ਨੂੰ ਜੋ ਪਨਿਸ਼ਮੈਂਟ ਹੈਗੀ ਉਹ ਮਿਲੂਗੀ।
ਕੀ ਕਾਰਨ ਸੀਗੇ ਜੀ ਜਿਹੜਾ ਇਹਨਾਂ ਨੇ ਜਿਹੜੀ ਅਣਗਹਿਲੀ ਕੀਤੀ, ਕੋਈ ਪਤਾ ਲੱਗਿਆ?
ਕਾਂਡ ਦੇ ਅੰਦਰ ਕਾਂਡ ਦੀ ਇਹੀ ਹੈ ਸਿੱਧੀ ਜੀ ਗੱਲ ਵੀ ਜਿਹੜਾ ਹੁਣ ਤੁਹਾਨੂੰ ਇਤਲਾਹ ਮਿਲ ਰਹੀ ਹੈ, ਇਤਲਾਹ ਉੱਤੇ ਕਾਰਵਾਈ ਨਹੀਂ ਕਰ ਰਹੇ ਹੋ ਤੁਸੀਂ, ਵਾਰ-ਵਾਰ ਤੁਹਾਨੂੰ ਦੱਸਿਆ ਜਾ ਰਿਹਾ ਹੈ, ਉਹਦੇ ਬਾਵਜੂਦ ਵੀ ਜਿਹੜੇ ਕੋਈ ਨਸ਼ਾ ਵੇਚ ਰਹੇ ਉਹਨਾਂ ਨੂੰ ਅਰੈਸਟ ਨਹੀਂ ਕਰ ਰਹੇ ਹੋ, ਤੇ ਕਾਰਨ ਬਿਲਕੁਲ ਇਹਦੇ ਅੰਦਰ ਸਪਸ਼ਟ ਹੀ ਹੈ।
ਇਹ ਹੌਟਸਪੌਟ ਮੰਨਿਆ ਜਾ ਰਿਹਾ ਜੀ ਇਹ ਏਰੀਆ ਜਿੱਥੇ ਇਹ ਪ੍ਰੋਬਲਮ ਆਈ?
ਧੋਬੀਆਣਾ ਏਰੀਆ ਜੋ ਹੌਟਸਪੌਟ ਦੇ ਅੰਦਰ ਆਉਂਦਾ ਬਠਿੰਡੇ ਦੇ ਅੰਦਰ।
ਤਾਂ ਕੀ ਕਹਿਣਾ ਚਾਹੋਗੇ ਜਿਹੜਾ ਹੋਰ ਵੀ ਆਪਦੇ ਜ਼ਿਲ੍ਹੇ ਦੇ ਅਧਿਕਾਰੀਆਂ ਨੂੰ ਜਾਂ ਜਿਹੜੇ SHOs ਨੇ ਜਿੱਥੇ ਢਿੱਲ ਵਰਤੀ ਜਾ ਰਹੀ ਹੈ?
ਮੈਂ ਪਹਿਲਾਂ ਵੀ ਜੀ ਕਹਿਣਾ ਚਾਹੂੰਗਾ, ਪਹਿਲਾਂ ਵੀ ਹਿਦਾਇਤਾਂ ਹੋਈਆਂ ਮਾਨਯੋਗ CM ਸਾਹਿਬ, ਮਾਨਯੋਗ DGP ਸਾਹਿਬ, ਹੋਰ ਮਾਨਯੋਗ ਸੀਨੀਅਰ ਆਫੀਸਰਸ ਹੈਗੇ, ਸਾਡੇ ਮਾਨਯੋਗ SSP ਸਾਹਿਬ ਵੱਲੋਂ ਵੀ ਹਿਦਾਇਤਾਂ ਹੋਈਆਂ, ਬਾਰ-ਬਾਰ ਬਰੀਫਿੰਗ ਹੋਈ ਹੈ ਤੇ ਇਹਨਾਂ ਨੂੰ ਦੱਸਿਆ ਵੀ ਗਿਆ ਹੈਗਾ, ਜੋ ਵੀ ਕੋਈ ਅਪਰਾਧ ਹੋ ਰਿਹਾ ਹੈ, ਚਾਹੇ ਉਹ ਨਸ਼ੇ ਦਾ ਹੈ, ਚਾਹੇ ਉਹ ਗੁੰਡਾਗਰਦੀ ਦਾ ਹੈਗਾ, ਕਿਸੇ ਟਾਈਪ ਦਾ ਵੀ ਅਪਰਾਧ ਹੈ, ਉਹਦੇ ਉੱਤੇ ਤੁਰੰਤ ਕਾਰਵਾਈ ਕੀਤੀ ਜਾਵੇ, ਕਿਉਂਕਿ ਅਗਰ ਪੁਲਿਸ ਐਕਸ਼ਨ ਤੁਰੰਤ ਕਰਦੀ ਹੈ ਤੇ ਜਨਤਾ ਦੇ ਅੰਦਰ ਵਿਸ਼ਵਾਸ ਬਣਦਾ ਹੈ, ਜਨਤਾ ਦੇ ਅੰਦਰ ਪੁਲਿਸ ਦੀ ਸਾਂਝ ਬਣਦੀ ਹੈ, ਜਿਹਦੇ ਅੰਦਰ ਇਨਫੋਰਮੇਸ਼ਨ ਮਿਲਦੀ ਹੈ, ਸਹਿਯੋਗ ਮਿਲਦਾ ਹੈਗਾ ਤੇ ਕ੍ਰਾਈਮ ਨੂੰ ਜਿਹੜਾ ਰੋਕਣ ਦੇ ਉੱਤੇ ਠੱਲ ਪੈਂਦੀ ਹੈ।
ਇਹ ਕੌਣ ਕੌਣ ਸੀਗੇ ਦੋਨੇ ਜਾਣੇ ਜੀ ਜਿਹੜੇ ਦੇ ਸਸਪੈਂਡ ਕੀਤਾ, ਕੀ ਨਾਮ ਕੀ ਸੀ?
ਮੈਂ ਨਾਮ ਤੁਹਾਨੂੰ ਪਹਿਲਾਂ ਦੱਸਿਆ ਸੀਗਾ, ਇਹਨਾਂ ਦੇ ਇੰਸਪੈਕਟਰ ਰਵਿੰਦਰ ਸਿੰਘ ਹੈਗੇ ਤੇ ਇੱਕ ਸਬ ਇੰਸਪੈਕਟਰ ਬੇਅੰਤ ਸਿੰਘ ਹੈਗੇ। ਇੱਕ SHO Ravinder Singh ਤੇ ਬੇਅੰਤ ਸਿੰਘ ਜਿਹੜੇ ਐਡੀਸ਼ਨਲ SHO civil line ਹੈਗੇ।
ਇਸ ਸੰਬੰਧ ਦੇ ਵਿੱਚ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਉਹਦੇ 'ਚ ਜ਼ਿਕਰ ਕੀਤਾ ਗਿਆ ਬਠਿੰਡਾ ਪੁਲਿਸ ਨੇ ਕਿ ਮੁੱਖ ਮੰਤਰੀ bhagwant mann ਦੀ ਯੋਗ ਅਗਵਾਈ ਹੇਠ ਸੂਬਾ ਸਰਕਾਰ ਵੱਲੋਂ ਜਿੱਥੇ ਨਸ਼ਿਆਂ ਨੂੰ ਰੋਕਣ ਲਈ ਜੰਗੀ ਪੱਧਰ ਤੇ ਲੜਾਈ ਲੜੀ ਜਾ ਰਹੀ ਆ, ਉੱਥੇ ਹੀ ਨਸ਼ਾ ਵੇਚਣ ਵਾਲਿਆਂ ਖਿਲਾਫ ਨਾ ਕਾਰਵਾਈ ਕਰਨ ਤੇ SHO ਅਤੇ ਸਹਾਇਕ SHO ਨੂੰ ਵੀ ਮੁਅੱਤਲ ਕਰ ਦਿੱਤਾ। ਇਹ ਜਾਣਕਾਰੀ ਬਠਿੰਡਾ ਪੁਲਿਸ ਦੀ SSP Amneet Kondal ਨੇ ਸਾਂਝੀ ਕੀਤੀ ਹੈ। ਇਸ ਸੰਬੰਧੀ ਹੋਰ ਜਾਣਕਾਰੀ ਦਿੰਦਿਆਂ ਜ਼ਿਲ੍ਹਾ ਪੁਲਿਸ ਮੁਖੀ ਨੇ ਦੱਸਿਆ ਕਿ ਬਠਿੰਡਾ ਦੇ ਧੋਬੀਆਣਾ ਬਸਤੀ ਨੂੰ ਹੌਟਸਪੌਟ ਏਰੀਆ ਘੋਸ਼ਿਤ ਕੀਤਾ ਹੋਇਆ ਸੀ। ਆਮ ਲੋਕਾਂ ਵੱਲੋਂ ਇੱਥੇ ਸ਼ਰੇਆਮ ਨਸ਼ਾ ਵਿਕਣ ਸੰਬੰਧੀ ਸ਼ਿਕਾਇਤਾਂ ਕੀਤੀਆਂ ਜਾ ਰਹੀਆਂ ਸਨ, ਜਿਸ ਦੀ ਮੁਕੰਮਲ ਪੜਤਾਲ ਕਰਨ ਉਪਰੰਤ ਕਾਰਵਾਈ ਕਰਦਿਆਂ ਇੰਸਪੈਕਟਰ ਅਰਵਿੰਦਰ ਸਿੰਘ ਮੁੱਖ ਅਫਸਰ ਥਾਣਾ ਸਿਵਲ ਲਾਈਨ ਬਠਿੰਡਾ ਅਤੇ ਸਬ ਇੰਸਪੈਕਟਰ ਸਹਾਇਕ SHO Beant Singh ਮੁੱਖ ਥਾਣਾ ਸਿਵਲ ਲਾਈਨ ਨੂੰ ਮੁਅੱਤਲ ਕਰ ਦਿੱਤਾ। ਇਸ ਮੌਕੇ SSP ਬਠਿੰਡਾ Amneet Kondal ਨੇ ਦੱਸਿਆ ਕਿ ਜੇਕਰ ਕੋਈ ਵੀ ਪੁਲਿਸ ਅਫਸਰ ਭਵਿੱਖ ਵਿੱਚ ਇਸ ਤਰ੍ਹਾਂ ਕਰਦਾ ਪਾਇਆ ਗਿਆ ਤਾਂ ਉਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਉਹਨਾਂ ਆਮ ਲੋਕਾਂ ਨੂੰ ਵੀ ਪੁਰਜ਼ੋਰ ਅਪੀਲ ਕਰਦਿਆਂ ਕਿਹਾ ਕਿ ਅਗਰ ਕਿਸੇ ਕੋਲ ਨਸ਼ਾ ਤਸਕਰ ਸੰਬੰਧੀ ਜਾਂ ਕਾਲਾ ਕਾਰੋਬਾਰ ਕਰਨ ਸੰਬੰਧੀ ਕਿਸੇ ਕੋਲ ਜਾਣਕਾਰੀ ਹੈ ਤਾਂ ਉਹ ਮਹਿਕਮੇ ਦੇ ਮੋਬਾਈਲ ਨੰਬਰ 9115502252 ਤੇ ਆਪਣੀ ਸ਼ਿਕਾਇਤ ਦਰਜ ਕਰਵਾ ਸਕਦਾ ਤੇ ਮਹਿਕਮਾ ਉਹਦਾ ਨਾਮ ਗੁਪਤ ਰੱਖੇਗਾ। ਤੇ ਇਹ ਬਠਿੰਡਾ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ। ਦੋ SHO, ਜਿਨ੍ਹਾਂ ਵਿੱਚ ਇੱਕ SHO ਤੇ ਇੱਕ ਸਹਾਇਕ SHO, ਉਹਨਾਂ ਨੂੰ ਮਹਿਕਮੇ ਚੋਂ ਮੁਅੱਤਲ ਕਰ ਦਿੱਤਾ। ਇਹਨਾਂ ਤੇ ਦੋਸ਼ ਲੱਗੇ ਨੇ ਕਿ ਇਹਨਾਂ ਨੇ ਨਸ਼ਿਆਂ ਖਿਲਾਫ ਜਿਹੜੀ ਸਰਕਾਰ ਵੱਲੋਂ ਕਾਰਵਾਈ ਸ਼ੁਰੂ ਕੀਤੀ ਗਈ ਹੈ, ਉਹਦੇ 'ਚ ਆਪਣੀ ਜ਼ਿੰਮੇਵਾਰੀ ਜਾਂ ਆਪਣਾ ਫਰਜ਼ ਨਹੀਂ ਸਮਝਿਆ, ਕੁਤਾਹੀ ਕੀਤੀ ਹੈ, ਜਿਸ ਦੇ ਚੱਲਦਿਆਂ ਉਹਨਾਂ ਨੂੰ ਇਹ ਮੁਅੱਤਲ ਕਰ ਦਿੱਤਾ ਗਿਆ। ਬਠਿੰਡਾ ਪੁਲਿਸ ਇਸ ਸਮੇਂ ਚਰਚਾ ਦਾ ਵਿਸ਼ਾ ਬਣਿਆ ਹੋਇਆ, ਕਿਉਂਕਿ ਪਿੱਛੇ ਜਿਹੀ ਇੱਕ ਲੇਡੀ ਕਾਂਸਟੇਬਲ ਜਿਹਨੂੰ ਇੰਸਟਾ ਕੁਈਨ ਆਖਿਆ ਜਾਂਦਾ ਜਾਂ ਹੋਰ ਵੀ ਮਹਿਕਮੇ ਦੇ ਵਿੱਚ ਉਹਦੇ ਨਾਮ ਦੇ ਨਾਲ ਕਈ ਲੋਕ ਉਹਨੂੰ ਪੁਕਾਰਦੇ ਸੀ, ਉਹ ਵੀ 18 ਗ੍ਰਾਮ ਕਰੀਬ ਕਰੀਬ ਨਸ਼ੇ ਦੇ ਤਸਕਰੀ ਦੇ ਦੋਸ਼ ਵਿੱਚ ਫੜੀ ਗਈ। ਉਹਦੀ ਥਾਰ ਦੇ ਵਿੱਚੋਂ ਨਸ਼ਾ ਫੜਿਆ ਸੀ, ਜਿਹਦੇ ਚੱਲਦਿਆਂ ਹਾਲਾਂਕਿ ਪੁਲਿਸ ਨੇ 2-3 ਵਾਰ ਰਿਮਾਂਡ ਵੀ ਲਿਆ ਸੀ, ਲੇਕਿਨ ਇਸ ਸਮੇਂ ਉਹ ਜੁਡੀਸ਼ੀਅਲ ਰਿਮਾਂਡ ਤੇ ਆ। ਬਠਿੰਡਾ ਪੁਲਿਸ ਦੇ ਹਾਲੇ ਹੱਥ ਖਾਲੀ ਆ, ਕਿਉਂਕਿ ਉਹਦਾ ਇੱਕ ਸਾਥੀ ਬਲਵਿੰਦਰ ਸਿੰਘ ਉਰਫ ਸੋਨੂ ਹਾਲੇ ਤੱਕ ਪੰਜਾਬ ਪੁਲਿਸ ਜਾਂ ਬਠਿੰਡਾ ਪੁਲਿਸ ਉਹਨੂੰ ਨਹੀਂ ਫੜ ਸਕੀ, ਜਿਹਦੇ ਕੋਲ ਹੋਰ ਵੀ ਵੱਡੇ ਖੁਲਾਸੇ ਹੋ ਸਕਦੇ ਨੇ। ਇਹ ਵੀ ਚਰਚਾ ਕਿ ਅਮਨਦੀਪ ਜਿਹੜੀ ਲੇਡੀ ਕਾਂਸਟੇਬਲ ਆ, ਜਿਹੜੀ ਉਹਦੇ ਮੋਬਾਈਲ ਫੜੇ ਗਏ ਸੀ ਦੋ ਉਹਦੀ ਗੱਡੀ 'ਚੋਂ, ਦੋ ਘਰ ਦੇ ਵਿੱਚ, ਉਹਦੇ 'ਚ ਬਹੁਤ ਕੁਝ ਅਜਿਹਾ ਡਾਟਾ ਸੀ ਜਿਹੜਾ ਬਠਿੰਡਾ ਪੁਲਿਸ ਨੇ ਚੰਡੀਗੜ੍ਹ ਪੁਲਿਸ ਹੈੱਡਕੁਆਟਰ ਤੇ ਭੇਜ ਦਿੱਤਾ ਸੀ। ਹਾਲਾਂਕਿ ਉਸ ਡਾਟਾ ਦੇ ਵਿੱਚ ਕੀ ਕੁਝ ਆ, ਕੀ ਉਹਦੇ 'ਚ ਅਜਿਹੇ ਕੌਨਫੀਡੈਂਸ਼ੀਅਲ ਰਾਜ਼ ਸੀ ਜਿਹੜੇ ਹਾਲੇ ਤੱਕ ਪੁਲਿਸ ਨੇ ਖੁਲਾਸੇ ਨਹੀਂ ਕੀਤੇ। ਹਾਲਾਂਕਿ ਅਮਨਦੀਪ ਦੇ ਬੈਂਕ ਖਾਤਿਆਂ ਦੀ ਵੀ ਗੱਲ ਕੀਤੀ ਜਾਵੇ, ਪ੍ਰਾਪਰਟੀ ਦੀ ਵੀ ਗੱਲ ਕੀਤੀ ਜਾਵੇ, ਬਠਿੰਡੇ ਤੇ ਇਹੀ ਚਰਚਾ ਜਾਂ ਪੁਲਿਸ ਹਲਕਿਆਂ ਦੇ ਵਿੱਚ ਹੈ ਕਿ ਉਹਨੇ ਬਥੇਰੀ ਪ੍ਰਾਪਰਟੀ ਬਣਾਈਆਂ। ਨਸ਼ੇ ਦਾ ਕੰਮ ਕਾਫੀ ਲੰਮੇ ਸਮੇਂ ਤੋਂ ਕਰਦੀ ਆ ਰਹੀ ਸੀ। ਪੁਲਿਸ ਤੇ ਵੀ ਮੰਨਦੀ ਹੈ ਕਿ ਫਾਜ਼ਿਲਕਾ, ਅੰਮ੍ਰਿਤਸਰ ਜਾਂ ਸਿਰਸੇ ਵੀ ਉਹਦੇ ਗੇੜੇ ਲੱਗਦੇ ਸੀ। ਹਾਲਾਂਕਿ ਉਸ ਪਹਿਲਾਂ ਵੀ 4 ਦਫਾ ਸਸਪੈਂਡ ਹੋ ਚੁੱਕੀ ਆ। ਵੈਸੇ ਉਹ ਜਿਹੜਾ ਦਾ ਅਸਲੀ ਜਿਹੜਾ ਪੁਲਿਸ ਜ਼ਿਲ੍ਹਾ ਮਾਨਸਾ ਸੀ ਜਿਹੜਾ ਉੱਥੇ ਭਰਤੀ ਹੋਈ ਸੀ, ਲੇਕਿਨ ਵੱਡੇ ਲੋਕਾਂ ਦੀ ਸਿਫਾਰਿਸ਼ ਨਾਲ ਉਹ 4 ਵਾਰ ਸਸਪੈਂਡ ਹੋਈ, ਫਿਰ ਬਹਾਲ ਵੀ ਹੋਈ, ਫਿਰ ਉਹਨੂੰ ਬਠਿੰਡਾ ਪੁਲਿਸ ਲਾਈਨ ਜਿਹੜਾ ਸਿਵਲ ਹਸਪੀਟਲ ਉਹਦੇ 'ਚ ਆਰਜੀ ਤੌਰ ਤੇ ਤੈਨਾਤ ਵੀ ਕਰ ਦਿੱਤਾ ਗਿਆ। ਪ੍ਰਾਪਰਟੀ ਬਾਰੇ ਵੀ ਸਰਕਾਰ ਚੁੱਪ ਆ, ਮਹਿਕਮਾ ਵੀ ਚੁੱਪ ਆ, ਹਾਲੇ ਤੱਕ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ ਹੋਈ ਕਿਉਂਕਿ ਕੇਸ ਵੀ ਚੱਲੂਗਾ, ਹਾਲੇ ਤੱਕ ਉਹਦਾ ਦੂਜਾ ਸਾਥੀ ਵੀ ਨਹੀਂ ਫੜਿਆ ਗਿਆ। ਔਰ ਸਭ ਤੋਂ ਵੱਡੀ ਗੱਲ ਹੈ ਕਿ ਬਾਅਦ 'ਚ ਜਦੋਂ ਮਸਲਾ ਆਇਆ ਕਿ ਇੰਸਟਾ ਕੁਈਨ ਆ, ਉਹਨੇ ਫਿਲਮਾਂ ਦੇ ਗਾਣਿਆਂ ਦੇ ਵਿੱਚ ਵੀ ਕੰਮ ਕੀਤਾ ਹੈਗਾ, ਗਾਣਿਆਂ ਦੇ ਵਿੱਚ ਉਹਨੂੰ ਕਿਸ ਨੇ ਕੰਮ ਦਵਾਇਆ ਹੈਗਾ, ਕਿ ਗਾਣਿਆਂ ਦੇ ਵਿੱਚ ਬਤੌਰ ਮਾਡਲ ਕੰਮ ਕਰਨ ਵਾਸਤੇ ਉਹਨੇ ਕਿ ਕਿਸੇ ਕੋਲ ਮਹਿਕਮੇ ਕੋਲੋਂ ਪਰਮਿਸ਼ਨ ਲਈ ਜਾਂ ਨਹੀਂ, ਇਹ ਵੀ ਇੱਕ ਜਾਂਚ ਦਾ ਵਿਸ਼ਾ। ਲੇਕਿਨ ਜਦੋਂ ਇਹ ਲੇਡੀ ਕਾਂਸਟੇਬਲ ਚਰਚਾ ਦੇ ਵਿੱਚ ਕਾਰਨ ਬਣੀ ਹੈਗੀ ਆ, ਤੇ ਫਿਰ ਸਿੱਧੂ ਮੂਸੇਵਾਲੇ ਦੇ ਪਰਿਵਾਰ ਨੇ ਵੀ ਕਿਹਾ ਕਿ ਇਹਨੂੰ ਵੀ ਇੱਥੋਂ ਬਦਲਿਆ ਗਿਆ ਸੀ, ਇਹਨੂੰ ਵੀ ਸਿਕਿਉਰਿਟੀ ਦੇ ਵਿੱਚ ਲਗਾਇਆ ਗਿਆ ਸੀ, ਲੇਕਿਨ ਇਹ ਬੜੀ ਲਾਪਰਵਾਹ ਸੀ, ਆਪਣੇ ਨਾਲ ਰੋਜ਼ ਕੋਈ ਨਾ ਕੋਈ ਲੈ ਆਉਂਦੀ। ਖਾਸ ਕਰਕੇ ਚਰਚਾ ਸ਼ਾਇਦ ਬਲਵਿੰਦਰ ਸਿੰਘ ਵੀ ਆਉਂਦਾ ਰਿਹਾ ਗਿਆ ਜਾਂ ਤਸਵੀਰਾਂ ਕਰਵਾਉਂਦੀ ਰਹੀ ਹੈ, ਜਿਹੜੀ ਡਿਊਟੀ ਸਹੀ ਜ਼ਿੰਮੇਵਾਰੀ ਉਹ ਨਹੀਂ ਨਿਭਾਈ ਗਈ, ਜਿਹਦੇ ਚੱਲਦਿਆਂ ਉਹਨਾਂ ਨੇ ਫਿਰ ਡਿਊਟੀ ਅਫਸਰ ਨੂੰ ਸ਼ਿਕਾਇਤ ਕੀਤੀ। ਡਿਊਟੀ ਅਫਸਰ ਨੇ ਉਸ ਸਮੇਂ ਦੇ SSP ਨਾਲ ਗੱਲ ਕੀਤੀ ਤੇ ਫਿਰ ਸਿੱਧੂ ਮੂਸੇਵਾਲਾ ਦੇ ਪਰਿਵਾਰ ਚੋਂ ਵੀ ਉਹਦਾ ਤਬਾਦਲਾ ਕਰ ਦਿੱਤਾ ਸੀ। ਇਲੈਕਸ਼ਨ ਦੇ ਦੌਰਾਨ ਵੀ ਕਹਿੰਦੇ ਕਿ ਜਦੋਂ ਚੋਣ ਜਾਬਤਾ ਲੱਗ ਜਾਂਦਾ ਉਦੋਂ ਵੀ ਇਹਨੇ ਡਿਊਟੀ ਸਹੀ ਤਰ੍ਹਾਂ ਨਹੀਂ ਨਿਭਾਈ, ਇਸ ਕਰਕੇ ਉਹ ਵਾਰ-ਵਾਰ ਸਸਪੈਂਡ ਹੁੰਦੀ ਰਹੀ ਤੇ ਅਫਸਰ ਵਾਰ-ਵਾਰ ਉਹਨੂੰ ਬਹਾਲ ਕਰਦੇ ਰਹੇ। ਤੇ ਇਸ ਕਰਕੇ ਜਿੱਥੇ ਬਠਿੰਡਾ ਪੁਲਿਸ ਦੀ ਬਦਨਾਮੀ, ਉੱਥੇ ਕੁਝ ਅਫਸਰਾਂ ਦੀ ਵੀ ਬਦਨਾਮੀ ਦਾ ਕਾਰਨ ਬਣੀ ਸੀ। ਹੁਣ ਉਹ ਜੇਲ੍ਹ ਦੇ ਵਿੱਚ ਆ, ਲੇਕਿਨ ਹੁਣ ਫਿਲਹਾਲ ਬਠਿੰਡਾ ਪੁਲਿਸ ਨੇ ਇੱਕ ਹੋਰ ਵੱਡਾ ਕੰਮ ਕੀਤਾ। 2 ਥਾਣੇਦਾਰਾਂ ਤੇ ਇਲਜ਼ਾਮ ਲੱਗੇ ਸਨ ਕਿ ਇਹਨਾਂ ਨੇ ਨਸ਼ੇ ਨੂੰ ਲੈ ਕੇ ਜਿਹੜੀ ਕਾਰਵਾਈ ਆ ਉਹ ਪ੍ਰੋਪਰ ਤਰੀਕੇ ਨਾਲ ਨਹੀਂ ਕੀਤੀ ਹੈਗੀ, ਜਿਹਦੇ ਚੱਲਦਿਆਂ ਬਠਿੰਡਾ ਦੀ SSP ਨੇ 2 SHO, ਇੱਕ ਉਹਦੇ 'ਚ SHO ਜਿਹੜਾ ਤੇ 3 ਸਟਾਰ ਹੈ ਇੰਸਪੈਕਟਰ ਔਰ ਇੱਕ ਸਹਾਇਕ SHO, ਉਹਨੂੰ ਫਿਲਹਾਲ ਮਹਿਕਮੇ ਚੋਂ ਮੁਅੱਤਲ ਕਰ ਦਿੱਤਾ ਹੈ। ਸਵਾਲ ਹੈ ਕਿ ਇਸ ਮਸਲੇ ਦੇ ਵਿੱਚ ਕੋਈ ਸਟਿੰਗ ਵੀ ਬਣਿਆ ਸੀ, ਦਿੱਲੀ ਤੋਂ ਲੋਕ ਆਏ ਸੀ, ਉਹਨਾਂ ਦੇ ਸਟਿੰਗ ਦੇ ਚੱਲਦਿਆਂ ਹੀ ਇਹਨਾਂ 2 ਅਫਸਰਾਂ ਨੂੰ ਸਸਪੈਂਡ ਕੀਤਾ ਗਿਆ। ਪਰ ਸੱਚਾਈ ਕੀ ਕੀ, ਉਹ ਸੱਚਾਈ ਜਿਹੜੀ ਆ ਉਹ ਬਾਹਰ ਵੀ ਆਉਣੀ ਚਾਹੀਦੀ ਹੈ ਕਿ ਆਖਰ ਇਹ 2 SHO ਕਿਉਂ ਮੁਅੱਤਲ ਕੀਤੇ ਗਏ ਨੇ ਤੇ ਜਿਹੜਾ ਇਹ ਪੰਜਾਬ ਸਰਕਾਰ ਵੱਲੋਂ ਜਾਂ ਪੁਲਿਸ ਵੱਲੋਂ ਜਿਹੜੇ ਨਸ਼ਿਆਂ ਦੇ ਖਿਲਾਫ ਮੁਹਿੰਮ ਸ਼ੁਰੂ ਕੀਤੀ ਗਈ ਆ ਉਹਦੇ 'ਚ ਤਾਂ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ। ਅਫਸਰਾਂ ਨੂੰ ਆਪਣੀ ਡਿਊਟੀ ਸਮਝਣੀ ਚਾਹੀਦੀ ਹੈ, ਫਰਜ਼ ਸਮਝਣਾ ਚਾਹੀਦਾ, ਕੁਤਾਹੀ ਨਹੀਂ ਕਰਨੀ ਚਾਹੀਦੀ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।